ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਆਪਦੇ ਪਿੰਡੋਂ ਹੀ ਬਣਾ ਰਹੇ ਆ। ਬਾਈ ਗੁਰਮੁਖ ਆਇਆ ਸੀਗਾ ਗਾਵਾਂ ਦੇ ਪੈਰ ਬਣਾਉਣ, ਤੇ ਬਾਕੀ ਬਾਈ ਦਾ ਨੰਬਰ ਵੀ ਲੈ ਕੇ ਦੇਵਾਂਗੇ ਤੁਹਾਨੂੰ। ਆਹ ਗਾਂ ਦੇ ਪੈਰ ਖਰਾਬ ਸੀਗੇ, ਤੁਸੀਂ ਦੇਖ ਸਕਦੇ ਹੋ, ਲੰਗ ਲੰਗ ਮਾਰ ਕੇ ਤੁਰਦੀ ਸੀਗੀ। ਇਹ ਮਨਪ੍ਰੀਤ ਤਿੰਨਾਂ ਪੈਰਾਂ ਤੇ ਜਾਂਦੀ ਸੀਗੀ, ਚੌਥਾ ਘੱਟ ਹੀ ਲਾਉਂਦੀ ਸੀਗੀ। ਆਹ ਕਾਰਨ ਆ। ਤੇ ਬਾਕੀ ਦੁੱਧ ਵੀ ਘਟੀ ਹੈ ਨਾ।
ਦੁੱਧ ਤਾਂ ਘਟਣਾ ਹੀ।
ਬਈ ਇਹ ਆਪਾਂ ਗੁਰਮੁਖ ਜੇ ਗੱਲ ਕਰੀਏ, ਕਿੰਨਾ ਕੁ ਟਾਈਮ ਹੋ ਗਿਆ ਤੈਨੂੰ ਪੈਰ ਬਣਾਉਂਦੇ ਨੂੰ ਗਾਵਾਂ ਦੇ?
ਹੋ ਗਏ ਬਚਪਨ ਤੋਂ ਹੀ।
ਅੱਛਾ, ਤੇ ਜੇ ਗੱਲ ਕਰੀਏ ਯਾਰ, ਜਿੱਦਾਂ ਆਪਾਂ ਹੁਣ ਜ਼ਿਆਦਾਤਰ ਫਾਰਮ ਵਾਲੇ ਤਾਂ ਸਾਰੇ ਹੀ ਪੈਰ ਬਣਾਉਂਦੇ ਹੀ ਬਣਾਉਂਦੇ ਆ ਹਨਾ, 6 ਮਹੀਨੇ ਚ ਸਾਲ ਬਾਅਦ ਹਨਾ।
ਹਾਂਜੀ।
ਤੇ ਘਰੇਲੂ ਬੰਦੇ ਕਈ ਵਾਰੀ ਬਣਾਉਂਦੇ ਨਹੀਂ ਹਨਾ। ਇਹਦਾ ਕੀ ਨੁਕਸਾਨ ਹੈ ਯਾਰ, ਕੀ ਫਾਇਦੇ ਆ?
ਦੁੱਧ ਦਾ ਫਾਇਦਾ, ਸਿਹਤ ਦਾ ਫਾਇਦਾ, ਸਾਰੇ ਫਾਇਦੇ ਹੀ ਫਾਇਦੇ ਪੈਣੇ।
ਅੱਛਾ, ਜਿਹੜਾ ਕਈ ਵਾਰੀ ਢੂਈ ਜੀ ਚੱਕ ਕੇ ਗਾਈਆਂ ਤੁਰਨ ਲੱਗ ਜਾਂਦੀਆਂ, ਉਹ ਵੀ ਪੈਰਾਂ ਦੀ ਸਮੱਸਿਆ ਹੀ ਹੈ ਹਨਾ। ਸਹੀ ਆ। ਤੇ ਬਾਕੀ
ਦਵਾਈ ਲਾ ਦੇ।
ਦਵਾਈ ਕੀ ਲਾਉਣੇ ਨੇ, ਬੀਟਾਡੀਨ ਕਿ ਕੁਛ ਹੋਰ?
ਇਹ ਤੇ ਲਾਲ ਦਵਾਈ ਲਾ ਦਿੰਦੇ ਆਪਾਂ ਖੂਹ ਵਾਲੀ।
ਅੱਛਾ, ਖੂਹਾਂ ਵਾਲੀ। ਇਹ ਜ਼ਖਮ ਕਿੰਨੇ ਦਿਨਾਂ ਬਾਅਦ ਸੈੱਟ ਹੋ ਜਾਊਗਾ ਜਮਾਂ?
ਇਹ ਕੱਲ ਅੱਜ ਕੱਲ ਤਾਂ ਸਹੀ ਆ ਬਸ।
ਅੱਛਾ। ਤੇ ਹੁਣ ਲੰਗਾ ਕੇ ਤੇ ਕਿੰਨੇ ਕੁ ਦਿਨਾਂ ਤੱਕ ਤੇਰੇ ਹਿਸਾਬ ਨਾਲ ਛੱਡ ਜੂਗੀ?
ਉਹ ਇੱਕ ਅੱਧੇ ਦਿਨ ਚ ਹੀ ਇਹ ਸਹੀ ਹੋ ਜਾਣਾ।
ਸਹੀ ਹੋ ਜੂ।
ਜਿੱਥੇ ਬੰਨੀ ਪੈਰ।
ਕਿਵੇਂ ਲੰਗ ਹੁਣੇ ਛੱਡ ਜਾਣਾ ਸੀ ਇਹਨੇ? ਅੱਛਾ, ਉਹ ਦਵਾਈ ਹੋਰ ਕੋਈ ਦਵਾਈ ਲਾਉਂਗੇ?
ਅੱਛਾ, ਉੱਪਰ ਕੋਈ ਲੱਗੂ ਹੈ ਚੀਜ਼।
ਹਾਂ, ਫਿਰ ਇਹਨੇ ਹੁਣੇ ਛੱਡ ਦੇਣਾ।
ਹੁਣ ਜਾਣੀ ਕਿ ਹੁਣ 2-4 ਦਿਨਾਂ ਤੱਕ ਲੰਗ ਛੱਡ ਜੂ ਹੈ।
ਹੁਣ ਲੱਗਣਗੇ।
ਤੇ ਗੁਰਮੁਖ ਬਾਈ, ਤੈਨੂੰ ਥੋੜੇ ਦਿਨ ਹੋ ਗਏ ਸੈਦਕ ਡੇਅਰੀ ਫਾਰਮ ਵਾਲੇ ਬਾਈ ਜਗਜੀਤ ਨੇ ਤੇਰੀ ਵੀਡੀਓ ਪਾਈ ਸੀਗੀ।
ਹਾਂਜੀ।
ਬਾਈ ਕਾਲੇ ਦੇ ਘਰੋਂ ਹਨਾ, ਸੈਦੋ ਕੇ ਕਾਫੀ ਫੋਨ ਆਏ ਹਨਾ ਤੈਨੂੰ।
ਹਾਂ, ਉਹ ਤੇ ਦੋ ਦੋ ਚਾਰ ਚਾਰ ਬੜੇ ਪਰੇਸ਼ਾਨ ਕਰ।
ਯਾਰ ਜੇ ਕਿਸੇ ਨੇ ਬਣਾਉਣੇ ਹੋਣ ਹੋਰ ਨੇ ਤੇ ਇੱਕ ਆਪਣਾ ਨੰਬਰ ਦੱਸ ਦੇ ਪਹਿਲਾਂ।
79864 30326।
ਹਾਂ, 79।
864 30 326।
ਹਾਂ, ਤੇ ਆਪਣਾ ਬਈ ਜੇ ਕਿਸੇ ਨੇ ਵੀ ਸੱਦਣਾ ਹੋਵੇ 10 ਪਸ਼ੂ ਤਾਂ ਹੋਣ ਘੱਟੋ ਘੱਟ ਹਨਾ, ਕਈ ਵੀ ਜੇ ਜਿੱਥੇ ਮਰਜ਼ੀ ਹੋਣ, ਘੱਟੋ ਘੱਟ 10 ਤਾਂ ਹੋਣ ਹਨਾ, ਭਾਵੇਂ ਇਕੱਠੇ ਕਰ ਲੈਣ ਨੇੜੇ ਤੇੜੇ ਦੇ ਘਰਾਂ ਦੇ ਕਈ ਫਰੈਂਡ, ਤੇ ਬਾਕੀ ਵੱਡੇ ਫਾਰਮਾਂ 'ਚ ਤਾਂ ਆਪਾਂ ਜਾਂਦੇ ਹੀ ਜਾਂਦੇ ਹਨਾ।
ਹਾਂ, ਹੋਵੇ ਭਲਾ ਆਲ ਇੰਡੀਆ 'ਚ ਹੀ ਹੋਵੇ, ਜਿੱਥੇ ਮਰਜ਼ੀ ਤੋਂ ਫਿਰ ਉਹੋ ਜਿਹਾ ਹੋ ਜਾਂਦਾ ਅਗਲੇ ਨੂੰ। ਚੱਲ
ਸਹੀ ਹੈ।
ਇਹਦਾ ਹੁਣ ਦੁੱਧ ਕਿਲੋ ਉੱਪਰ, ਗਰਮੀ ਆ ਹੁਣ ਭਾਈ ਪੱਕੇ ਬਾਹਲਾ ਨਹੀਂ ਯਾਰ, ਕਿਲੋ 2 ਕਿਲੋ ਦਾ
ਕਿਲੋ 2 ਕਿਲੋ ਵਧੂਗੀ ਹੁਣ।
ਮਸਾਂ ਤੁਰਦੀ ਫਿਰਦੀ।
ਹੁਣ ਤਾਂ ਫਰਕ ਪਿਆ। ਬਾਬੇ ਜਿਹੜੀ ਦੂਜੀ ਗਾਂ ਦੇ ਆਪਾਂ ਪੈਰ ਬਣਾਉਣ ਲੱਗੇ ਹਾਂ, ਇਹ ਨਾ ਮੂਹਰੋਂ ਇੱਕ ਪਾਸੇ ਦੇ ਨੌਂਦਰ ਦੀ ਤਾਂਹ ਨੂੰ ਚੱਕ ਜਾਂਦੀ ਹੈ, ਤੁਰੀ ਜਾਂਦੀ, ਤੇ ਗਾਂ 'ਚ ਵੀ ਐ ਬਿਠਾਉਣ ਲੱਗ ਗਈ ਜਦੋਂ ਪਸ਼ੂ ਦੇ ਪੈਰ।
ਠੀਕ ਆ ਜੀ, ਕੋਈ ਨਹੀਂ ਅਸੀਂ ਨਹੀਂ ਫਾਇਦਾ, ਤੁਸੀਂ ਤਾਂ ਹੱਸੋ ਕਿਰਾ ਆਪਣਾ ਆਪਦਾ ਕੰਮ ਕਰਾ ਲਿਓ। ਮੈਂ ਕੋਈ ਨੀ, ਆਪਣਾ ਨੰਬਰ ਨੋਟ ਕਰ ਲੈਣਾ, ਕੱਲ ਨੂੰ ਤੁਹਾਡੇ ਨਾਲ ਗੱਲ ਕਰੂੰਗਾ।
ਆ ਨੌਂਦਰ ਦੀ ਜਮਾਂ ਹੀ ਤਾਂਹ ਨੂੰ ਚੱਕ ਕੇ ਨਹੀਂ ਤੁਰੀ ਜਾਂਦੀ ਗਾਂ 'ਚ ਵੀ ਬਾਬੇ ਬਾਹਰ।
ਹੁਣ ਨਹੀਂ ਚੱਕਦੀ ਗੀ।
ਹਾਂ ਹਾਂ, ਹੋ ਜੂ ਸੈੱਟ।
ਬਾਬਾ, ਹੁਣ ਤੂੰ ਗਾਂ ਦੇ ਪੈਸੇ ਲੈ ਲਈ ਨਾ।
ਸਾਰਾ ਪੰਜਾ ਹੀ ਲਾਉਂਦੀ ਸੀ ਹਨਾ ਤਾਂਨੇ, ਵਧੇ ਪੈਰ ਕਰਕੇ। ਆ ਮੇਰੇ ਹਿਸਾਬ ਨਾਲ ਇੱਥੋਂ ਆ ਸਾਰੀ ਲਾਉਂਦੀ ਸੀ ਥੱਲੇ ਤੱਕ।
ਸੀਗਾ।
ਹੂੰ।
ਕਿਹੜੀ ਗੱਲ ਸੀ?
ਵਿਚਾਲਾ ਲੱਗਦਾ ਸੀਗਾ ਤੇਰਾ?
ਲੱਗਦਾ ਸੀ।
ਅੱਡੀ ਹੈ ਮਗਰੋਂ ਲੱਗਦੀ ਸੀ ਨਾ। ਸੋਹਣੀ ਪਹਿਲਾਂ ਆ ਪਤਾ ਚੱਲ ਫਿਰ ਬਾਅਦ ਚ ਸਫਾਈ। ਮੰਦੇ ਹਾਲ ਹੋਏ ਪਏ ਹਨਾ।
ਅਗਲੀ ਮੇਰੀ ਤਾਂ ਬਣ ਗਈ, ਮੈਂ ਵੀ ਫੇਮਸ ਬਹੁਤ ਆ ਦੁਨੀਆ ਤੇ।
ਸਫਾਈ ਦਾ ਸੀਗਾ ਹੱਡ ਪੈਰ ਦੰਦ। ਬਸ ਸਹੀ ਹੈ, ਚਾਰੇ ਡਨ ਆ ਹੁਣ।